ਜਦੋਂ ਸਾਡੀਆਂ ਧੀਆਂ ਵਿਆਹੀਆਂ ਜਾਂਦੀਆਂ ਨੇ, ਤਾਂ ਫਿਰ ਉਹਨਾਂ ਦਾ ਪੇਕੇ ਘਰ ਸਬੱਬ ਨਾਲ ਗੇੜਾ ਲੱਗਦਾ ਹੈ। ਪੁਰਾਣੇ ਟਾਈਮ ਦੇ ਵਿੱਚ ਅਸੀਂ ਕੁੜੀਆਂ ਨੂੰ ਬੜੀ ਦੂਰ ਵਿਆਹ ਦਿੰਦੇ ਸੀ ਤੇ ਉਹ ਆਪਣੇ ਦਿਲ ਦੇ ਵਿੱਚ ਜਿਹੜੇ ਵਲਵਲੇ ਹੁੰਦੇ ਸੀਗੇ, ਜਿਹੜੀਆਂ ਗੱਲਾਂ ਹੁੰਦੀਆਂ ਸੀ, ਕਿਸੇ ਨੂੰ ਕਹਿ ਨਹੀਂ ਸੀ ਸਕਦੀਆਂ। ਪੇਕੇ ਪਿੰਡ ਆ ਕੇ ਤੀਆਂ ਦੇ ਪਿੜ ਦੇ ਵਿੱਚ ਬੋਲੀਆਂ ਰਾਹੀਂ ਉਹ ਆਪਣੀਆਂ ਗੱਲਾਂ ਕਰਦੀਆਂ ਸੀ। ਸੋ ਇੱਕ ਗੀਤ, ਫਿਰ ਉਸ ਤੋਂ ਬਾਅਦ ਬੋਲੀਆਂ। ਬਾਬਲਾ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ। ਬਾਬਲਾ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ। ਬਾਬਲਾ ਕਾਹਨੂੰ ਦੂਰ ਵਿਆਹਿਆ, ਮੈਨੂੰ ਕੂੰਜ ਵਿਛੋੜਾ ਪਾਇਆ।
ਬਾਬਲਾ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ। ਬਾਬਲਾ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ।
ਅੰਮੜੀਏ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ।
ਅੰਮੜੀਏ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ।
ਅੰਮੜੀਏ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ।
ਅੰਮੜੀਏ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ।
ਅੰਮੜੀਏ ਕਾਹਨੂੰ ਦੂਰ ਵਿਆਹਿਆ, ਮੈਨੂੰ ਕੂੰਜ ਵਿਛੋੜਾ ਪਾਇਆ। ਅੰਮੜੀਏ ਕਾਹਨੂੰ ਦੂਰ ਵਿਆਹਿਆ, ਮੈਨੂੰ ਕੂੰਜ ਵਿਛੋੜਾ ਪਾਇਆ।
ਅੰਮੜੀਏ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ। ਅੰਮੜੀਏ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ।
ਵੀਰਿਆ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ।
ਵੀਰਿਆ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ।
ਵੀਰਿਆ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ।
ਵੀਰਿਆ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ।
ਵੀਰਿਆ ਕਾਹਨੂੰ ਦੂਰ ਵਿਆਹਿਆ, ਮੈਨੂੰ ਕੂੰਜ ਵਿਛੋੜਾ ਪਾਇਆ। ਵੀਰਿਆ ਕਾਹਨੂੰ ਦੂਰ ਵਿਆਹਿਆ, ਮੈਨੂੰ ਕੂੰਜ ਵਿਛੋੜਾ ਪਾਇਆ।
ਵੀਰਿਆ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ। ਵੀਰਿਆ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ।
ਸਈਓ, ਚਿੱਟੀਆਂ ਚਿੱਟੀਆਂ ਕੂੰਜਾਂ ਤੁਹਾਡੇ ਦੇਸ਼ ਤੋਂ ਉੱਡਦੀਆਂ ਆਈਆਂ।
ਸਈਓ, ਚਿੱਟੀਆਂ ਚਿੱਟੀਆਂ ਕੂੰਜਾਂ ਤੁਹਾਡੇ
ਦੇਸ਼ ਤੋਂ ਉੱਡਦੀਆਂ ਆਈਆਂ।
ਸਈਓ, ਚਿੱਟੀਆਂ ਚਿੱਟੀਆਂ ਕੂੰਜਾਂ ਤੁਹਾਡੇ ਦੇਸ਼ ਤੋਂ ਉੱਡਦੀਆਂ ਆਈਆਂ।
ਤੁਸੀਂ ਵੀ ਮੈਨੂੰ ਮਨੋਂ ਭੁਲਾਇਆ, ਮੈਨੂੰ ਕੂੰਜ ਵਿਛੋੜਾ ਪਾਇਆ। ਤੁਸੀਂ ਵੀ ਮੈਨੂੰ ਮਨੋਂ ਭੁਲਾਇਆ, ਮੈਨੂੰ ਕੂੰਜ ਵਿਛੋੜਾ ਪਾਇਆ। ਸਈਓ,
ਚਿੱਟੀਆਂ ਚਿੱਟੀਆਂ ਕੂੰਜਾਂ ਤੁਹਾਡੇ
ਦੇਸ਼ ਤੋਂ ਉੱਡਦੀਆਂ ਆਈਆਂ। ਬਾਬਲਾ, ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ। Thank you, ਮਿਹਰਬਾਨੀ ਜੀ। ਸਮਾਂ ਬੜਾ ਕੀਮਤੀ, ਸਾਨੂੰ ਦੱਸ ਦਿਓ ਸਾਨੂੰ ਕਿੰਨੇ ਕੁ ਮਿੰਟ ਦਿੱਤੇ ਜੀ? 2-4 ਮਿੰਟ ਟਾਈਮ ਦੱਸੋ ਜੀ ਸਾਡਾ। ਕੱਤਿਆ ਬਥੇਰਾ ਨੀ ਮੈਂ ਤੁੰਮਿਆ ਬਥੇਰਾ।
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 ਹੁਣ ਦਿਲ ਨੱਚਣੇ ਨੂੰ ਕਰਦਾ ਏ ਮੇਰਾ।
ਹੁਣ ਦਿਲ ਨੱਚਣੇ ਨੂੰ ਕਰਦਾ ਏ ਮੇਰਾ। ਹੁਣ ਦਿਲ ਨੱਚਣੇ ਨੂੰ ਕਰਦਾ ਏ ਮੇਰਾ। ਹੁਣ ਦਿਲ ਨੱਚਣੇ ਨੂੰ ਕਰਦਾ ਏ ਮੇਰਾ।
ਤੀਆਂ ਆ ਗਈਆਂ, ਤੀਆਂ ਦੇ ਦਿਨ ਨੇੜੇ।
ਓ ਤੀਆਂ ਆ ਗਈਆਂ, ਤੀਆਂ ਦੇ ਦਿਨ ਨੇੜੇ।
ਭੇਜੀਂ ਮਾਏ ਛੋਟੇ ਵੀਰ ਨੂੰ।
ਤੀਆਂ ਆ ਗਈਆਂ, ਤੀਆਂ ਦੇ ਦਿਨ ਨੇੜੇ।
ਭੇਜੀਂ ਮਾਏ ਛੋਟੇ ਵੀਰ ਨੂੰ।
ਓ ਤੀਆਂ ਆ ਗਈਆਂ, ਤੀਆਂ ਦੇ ਦਿਨ ਨੇੜੇ। ਭੇਜੀਂ ਮਾਏ ਛੋਟੇ ਵੀਰ ਨੂੰ।
ਅਈਓ ਬੋਲ ਬੋਲਾਂ, ਬੋਲਾਂ ਨਾ ਕੋਈ ਹੋਰ ਵੇ।
ਅਈਓ ਬੋਲ ਬੋਲਾਂ, ਬੋਲਾਂ ਨਾ ਕੋਈ ਹੋਰ ਵੇ।
ਸਾਉਣ ਦਾ ਮਹੀਨਾ, ਬਾਗਾਂ ਵਿੱਚ ਬੋਲਣ ਮੋਰ ਵੇ।
ਸਾਉਣ ਦਾ ਮਹੀਨਾ, ਬਾਗਾਂ ਵਿੱਚ ਬੋਲਣ ਮੋਰ ਵੇ।
ਜਾਂ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ।
ਜਾਂ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਜਾਂ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ।
ਹਾਂਜੀ, ਸਾਰੇ ਬੈਠੇ ਬੈਠੇ ਸੁਸਤ ਨਹੀਂ ਹੋਣਾ, ਨਾਲ ਨਾਲ ਤਾੜੀ ਤੁਸੀਂ ਅੱਧੇ ਇੰਜੋਏ ਕਰਨਾ ਜੀ। ਸਾਰਿਆਂ ਨੇ ਤਾੜੀ ਨਾਲ ਸਾਥ ਦੇਣਾ ਜੀ। ਤੀਆਂ ਜ਼ੋਰ ਲੱਗੀਆਂ।
ਜ਼ੋਰੋ ਜ਼ੋਰ ਲੱਗੀਆਂ।
ਤੀਆਂ ਜ਼ੋਰ ਲੱਗੀਆਂ।
ਜ਼ੋਰੋ ਜ਼ੋਰ ਲੱਗੀਆਂ।
ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਮੇਰੇ ਪੇਕਿਆਂ ਦੇ
ਪਿੰਡ ਤੀਆਂ ਜ਼ੋਰ ਲੱਗੀਆਂ।
ਮੇਰੇ ਪੇਕਿਆਂ ਦੇ
ਪਿੰਡ ਤੀਆਂ ਜ਼ੋਰ ਲੱਗੀਆਂ।
ਝੂਟਾ ਦੇ ਜਾ ਵੇ ਸੰਦੂਰੀ ਪੱਗ ਵਾਲਿਆ।
ਝੂਟਾ ਦੇ ਜਾ ਵੇ ਸੰਦੂਰੀ ਪੱਗ ਵਾਲਿਆ।
ਪੀਂਘ ਪਾਈ ਤੇਰੇ ਆਸਰੇ। ਝੂਟਾ ਦੇ ਜਾ ਵੇ ਸੰਦੂਰੀ ਪੀਂਘ ਪਾਈ ਤੇਰੇ ਆਸਰੇ।
ਪੱਗ ਵਾਲਿਆ।
ਝੂਟਾ ਦੇ
ਸੰਦੂਰੀ ਪੱਗ ਵਾਲਿਆ, ਪੀਂਘ ਪਾਈ ਤੇਰੇ ਆਸਰੇ।
ਛਮ ਛਮ ਕਰਕੇ ਵਰ੍ਹੇ ਮੇਘਲਾ, ਛਮ ਛਮ
ਕਰਕੇ ਵਰ੍ਹੇ ਮੇਘਲਾ।
ਆਵਾਜ਼ ਨਹੀਂ ਆਈ ਤੁਹਾਡੀ। ਛਮ ਛਮ ਕਰਕੇ ਵਰ੍ਹੇ ਮੇਘਲਾ,
ਛਮ ਛਮ ਕਰਕੇ ਵਰ੍ਹੇ ਮੇਘਲਾ।
ਲਿਸ਼ਕੇ ਜੋਰੋ ਜੋਰ, ਇਹ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ।
ਇਹ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ।
ਇਹ ਦਿਨ ਤੀਆਂ ਦੇ ਆਏ,
ਪੀਂਘਾਂ ਲੈਣ ਹੁਲਾਰੇ ਜ਼ੋਰ।
ਇਹ ਦਿਨ ਤੀਆਂ ਦੇ ਆਏ,
ਪੀਂਘਾਂ ਲੈਣ ਹੁਲਾਰੇ ਜ਼ੋਰ।
ਮੇਰੀ ਸ਼ੀਸ਼ਿਆਂ ਵਾਲੀ ਪੱਖੀ ਢੋਲਣਾ ਵੇ,
ਮੇਰੀ ਸ਼ੀਸ਼ਿਆਂ ਵਾਲੀ ਪੱਖੀ ਢੋਲਣਾ।
ਵੇ ਮੈਂ ਰੀਝਾਂ ਨਾਲ ਸਾਂਭ ਸਾਂਭ ਰੱਖੀ ਢੋਲਣਾ, ਰੀਝਾਂ ਨਾਲ ਸਾਂਭ ਸਾਂਭ ਤੂੰ ਏਂ ਗੜਵਾ ਤੇ ਮੈਂ ਹਾਂ ਤੇਰੀ ਡੋਰ ਢੋਲਣਾ।
ਰੱਖੀ ਢੋਲਣਾ। ਓ
ਪੱਖੀ ਝੱਲਾਂ ਤੇ ਛਣਕਣ ਬੋਰ ਢੋਲਣਾ, ਪੱਖੀ ਝੱਲਾਂ ਤੇ ਛਣਕਣ
ਬੋਰ ਢੋਲਣਾ, ਪੱਖੀ ਝੱਲਾਂ ਤੇ ਛਣਕਣ ਬੋਰ ਢੋਲਣਾ।
ਪੇਕਿਆਂ ਤੋਂ ਤਾਂ ਆਈ ਨੀ ਮੈਂ ਹੱਸਦੀ ਖੇਡਦੀ, ਪੇਕਿਆਂ ਤੋਂ ਤਾਂ ਆਈ ਨੀ ਮੈਂ ਕਹਿੰਦੇ ਜੀ ਪੇਕਿਆਂ ਦੇ ਵਿੱਚੋਂ ਨਿਕਲਣਾ ਬੜਾ ਔਖਾ ਹੁੰਦਾ ਸਾਡੀਆਂ ਭੈਣਾਂ ਨੂੰ।
ਹੱਸਦੀ ਖੇਡਦੀ।
ਸੋ ਸਾਉਣ ਦਾ ਮਹੀਨਾ ਸਾਡੀਆਂ ਭੈਣਾਂ ਦਾ ਹੁੰਦਾ ਜੀ। ਗੱਲਾਂ ਬਹੁਤ ਕਰਨੀਆਂ ਸੀ, ਸਮਾਂ ਬੜਾ ਕੀਮਤੀ ਹੈ ਜੀ, ਸਾਡੇ ਹੋਰ ਆਰਟਿਸਟ ਰਹਿੰਦੇ ਨੇ। ਪੇਕਿਆਂ ਤੋਂ ਤਾਂ ਆਈ ਨੀ ਮੈਂ ਹੱਸਦੀ ਖੇਡਦੀ, ਪੇਕਿਆਂ ਤੋਂ ਤਾਂ ਆਈ ਨੀ ਮੈਂ
ਹੱਸਦੀ ਖੇਡਦੀ।
ਘਰੇ ਆਈ ਨੂੰ ਸੱਸ ਟੱਕਰੀ, ਪਤਾ ਕੀ ਕਹਿੰਦੀ? ਨੀ ਅੱਧੀ ਰਾਤ ਨੂੰ ਜਗਾ ਕੇ ਕਹਿੰਦੀ ਚੋ ਬੱਕਰੀ, ਅੱਧੀ ਰਾਤ ਜਗਾ ਕੇ ਕਹਿੰਦੀ ਚੋ ਬੱਕਰੀ, ਅੱਧੀ ਰਾਤ ਨੂੰ
ਜਗਾ ਕੇ ਕਹਿੰਦੀ ਚੋ ਬੱਕਰੀ।
ਧੀਆਂ ਜ਼ੈਲਦਾਰ ਦੀ, ਨੂੰਹਾਂ ਥਾਣੇਦਾਰ ਦੀ, ਧੀਆਂ ਜ਼ੈਲਦਾਰ ਦੀ,
ਨੂੰਹਾਂ ਥਾਣੇਦਾਰ ਦੀ।
ਡੋਰੀਆਂ ਲੈਣਾ ਵੇ ਹੱਟੀ ਭੰਨ ਸ਼ਾਹੂਕਾਰ ਦੀ, ਡੋਰੀਆਂ ਲੈਣਾ ਵੇ ਹੱਟੀ ਭੰਨ ਸ਼ਾਹੂਕਾਰ ਦੀ, ਡੋਰੀਆਂ ਲੈਣਾ ਵੇ ਹੱਟੀ ਭੰਨ ਸ਼ਾਹੂਕਾਰ ਦੀ,
ਡੋਰੀਆਂ ਲੈਣਾ ਵੇ ਹੱਟੀ ਭੰਨ ਸ਼ਾਹੂਕਾਰ।
ਜਾਂ ਤਾਂ ਮੁੰਡਿਆ ਹਲ ਜੋੜ ਲੈ ਵੇ, ਜਾਂ ਤਾਂ ਮੁੰਡਿਆ ਹਲ ਜੋੜ ਲੈ, ਜਾਂ ਵੇ ਤੋੜ ਲੈ ਟਾਂਗਾ ਵਿਹਲੇ ਫਿਰਦੇ ਨੂੰ। ਘਰ ਨੀ ਖਵਾਇਆ ਜਾਂਦਾ ਵਿਹਲੇ ਫਿਰਦੇ ਨੂੰ, ਘਰ ਨੀ ਖਵਾਇਆ
ਜਾਂਦਾ ਵਿਹਲੇ ਫਿਰਦੇ ਨੂੰ, ਘਰ ਨੀ ਖਵਾਇਆ ਜਾਂਦਾ ਵਿਹਲੇ ਫਿਰਦੇ ਨੂੰ।
ਬੋਲਦੀਆਂ ਕੂੰਜਾਂ ਕਿਤੇ ਬੋਲਦੇ ਨੇ ਮੋਰ ਨੀ, ਬੋਲਦੀਆਂ
ਕੂੰਜਾਂ ਕਿਤੇ ਬੋਲਦੇ ਨੇ ਮੋਰ ਨੀ।
ਇੱਕ ਵਾਰ ਸਾਰੇ ਜ਼ੋਰ ਦੀ ਤਾੜੀ ਨਾਲ, ਸਾਡੀ ਲਾਸਟ ਬੋਲੀ ਨੇ ਇੱਕ ਦੋ। ਬੋਲਦੀਆਂ ਕੂੰਜਾਂ ਕਿਤੇ
ਬੋਲਦੇ ਨੇ ਮੋਰ ਨੀ।
ਨੱਚ ਲੋ ਸਈਓ ਨੀ ਕੱਲ੍ਹ ਹੋਣਾ ਕਿਤੇ ਹੋਰ ਨੀ, ਨੱਚ ਲੋ ਸਈਓ ਨੀ
ਕੱਲ੍ਹ ਹੋਣਾ ਕਿਤੇ ਹੋਰ ਨੀ, ਕੱਲ੍ਹ ਹੋਣਾ ਕਿਤੇ ਹੋਰ।
ਨੱਚ ਲੋ ਸਈਓ ਨੀ ਲਾਸਟ ਬੋਲੀ ਹੈ ਜੀ। ਲੈ ਵਰਗੇ ਦਰਜੀ ਨਹੀਂ ਮਿਲਣੇ।
ਬੱਲੇ।
ਤੇਰੇ ਵਰਗੇ ਦਰਜੀ ਨਹੀਂ ਮਿਲਣੇ। ਮੇਰੇ ਵਰਗੀਆਂ ਹੀਰਾਂ ਮੁਸ਼ਕਲ ਮਿਲਣਗੀਆਂ, ਰੂਹਾਂ ਤੇ ਤਸਵੀਰਾਂ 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 ਬੋਲੇ ਸੋ ਨਿਹਾਲ।
ਮੁਸ਼ਕਲ ਮਿਲਣਗੀਆਂ। ਸਤਿ ਸ੍ਰੀ ਅਕਾਲ।
Thank you, ਮਿਹਰਬਾਨੀ। ਆਪਣੇ ਵਾਸਤੇ ਤਾੜੀ ਲਾ ਦਿਓ ਜੀ ਪਲੀਜ਼। Thank you, ਜਿਉਂਦੇ ਵੱਸਦੇ ਰਹੋ ਜੀ।